ਲੋਹੜੀ ਦਾ ਤਿਉਹਾਰ ਜਿਹੜਾ ਸਾਰੇ ਹਿੰਦੁਸਤਾਨ 'ਚ ਹੀ ਮਨਾਇਆ ਜਾਂਦਾ, ਲੇਕਿਨ ਖਾਸ ਕਰ ਸਾਡੇ Punjab ਦੇ ਵਿੱਚ ਬੜੇ ਹਰਸ਼ੋ ਉਲਾਸ ਦੇ ਨਾਲ ਮਨਾਇਆ ਜਾਂਦਾ। ਇਸ ਕਰਕੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਨਮਸਕਾਰ ਕਰਨਾ।
ਕੜਾਕੇ ਦੀ ਠੰਡ, ਬਲਦੀ ਲੋਹੜੀ ਦੀ ਅੱਗ ਤੇ ਆਪਣਿਆਂ ਦਾ ਸਾਥ। ਪਰ Punjab ਵਿੱਚ ਲੋਹੜੀ ਦਾ ਜਸ਼ਨ ਉਦੋਂ ਤੱਕ ਅਧੂਰਾ ਹੈ ਜਦੋਂ ਤੱਕ ਉਸ ਵਿੱਚ ਮਿਠਾਸ ਨਾ ਘੁਲੀ ਹੋਵੇ। ਇਹ kanhaiyasweets Amritsar ਦੇ ਇਤਿਹਾਸਿਕ ਚੌਂਕ ਫੁੱਲਾਂ ਵਾਲਾ ਵਿੱਚ ਸਥਿਤ ਹੈ, ਜਿੱਥੇ ਸਤੀਸ਼ ਕੁਮਾਰ ਆਪਣੀ ਪੁਰਖਿਆਂ ਦੀ ਵਿਰਾਸਤ ਨੂੰ ਬੜੇ ਪਿਆਰ ਨਾਲ ਸੰਭਾਲਦੇ ਆ ਰਹੇ ਨੇ। ਇੱਥੋਂ ਦੀ ਹਵਾ 'ਚ ਭੁੰਨੇ ਹੋਏ ਤਿਲ ਅਤੇ ਸ਼ੁੱਧ ਖੋਏ ਦੀ ਖੁਸ਼ਬੂ ਵਸਦੀ ਹੈ। ਇੱਥੇ ਲੋਹੜੀ ਦੀਆਂ ਤਿਆਰੀਆਂ ਕਿਸੇ ਜਸ਼ਨ ਤੋਂ ਘੱਟ ਨਹੀਂ ਹਨ। ਤਾਜ਼ਾ ਖੋਏ ਤੋਂ ਬਣਿਆ ਤਿਲ ਭੁੱਗਾ, ਜਿਸ ਦੀ ਮਿਠਾਸ ਅਤੇ ਖੁਸ਼ਬੂ ਬੇਮਿਸਾਲ ਹੈ, ਅਤੇ ਇਹ ਸੁਨਹਿਰੀ ਪਿੰਨੀ ਅਤੇ ਸੋਨ ਗੱਚਕ ਅੰਮ੍ਰਿਤਸਰ ਦੀ ਉਹ ਖਾਸ ਸੌਗਾਤ ਹੈ ਜੋ ਲੋਕ ਦਿੱਲੀ ਤੋਂ ਕਲਕੱਤਾ ਤੱਕ ਆਰਡਰ ਕਰਦੇ ਨੇ।
ਮੇਰਾ ਨਾਮ ਹੈ ਜੀ ਸਤੀਸ਼ ਕੁਮਾਰ। ਮੈਂ kanhaiyasweets ਚੌਂਕ ਫੁੱਲਾਂ ਵਾਲਾ, ਇਹ ਮੇਰੀ ਦੁਕਾਨ ਹੈ, ਮੇਰੇ ਬਜ਼ੁਰਗਾਂ ਦੀ ਗੱਦੀ ਹੈ। ਸਤਿ ਸ੍ਰੀ ਅਕਾਲ, ਖਾਸ ਕਰ ਆਪਣੇ ਪੰਜਾਬੀ ਭਰਾਵਾਂ ਨੂੰ ਜਿਹੜੇ ਕਿ ਇਸ ਤਿਉਹਾਰ ਨੂੰ ਬੜੇ ਉਤਸ਼ਾਹ ਦੇ ਨਾਲ ਮਨਾਉਂਦੇ ਨੇ। ਔਰ ਸਾਡੀ ਦੁਕਾਨਦਾਰੀ ਤੋਂ ਇੱਥੇ ਚਾਰ ਆਈਟਮਾਂ ਨੇ ਜਿਹੜੀਆਂ ਲੋਹੜੀ ਦੇ ਉੱਤੇ ਅਸੀਂ ਖਾਸ ਤੌਰ ਤੇ ਤਿਆਰ ਕਰਨੇ ਆ। ਇੱਕ ਤੇ ਹੈ ਜੀ ਤਿਲ ਭੁੱਗਾ, ਜਿਹੜਾ ਕਿ ਬੇਸ ਉਹਦਾ ਖੋਇਆ ਅਸੀਂ ਆਪਣਾ ਤਿਆਰ ਕਰਨੇ ਆ। ਅਮੂਲ ਕੰਪਨੀ ਦਾ ਦੁੱਧ ਲੈਂਦੇ ਹਾਂ, ਉਹਦੇ ਤੋਂ ਖੋਇਆ ਤਿਆਰ ਕਰਨੇ ਆ। ਤਿਲ ਇਹਦੇ 'ਚ ਲੱਗਦੇ ਜੀ। ਤਿਲ ਅਸੀਂ ਬਾਜ਼ਾਰੋਂ ਮੰਡੀ ਤੋਂ ਖਰੀਦ ਕੇ ਉਹਨਾਂ ਦੀ ਆਪ ਭੁਨਾਈ ਕਰਨੇ ਆ। ਇਹਦੇ 'ਚ ਚੀਨੀ ਪੈਂਦੀ ਹੈ, ਨਾਲ ਇਹਦੇ 'ਚ ਸੌਗੀ ਪੈਂਦੀ, ਪਸ਼ੌਰੀ ਸੌਗੀ ਔਰ ਗਿਰੀਆਂ ਪਿਸਤਾ ਪਾ ਕੇ ਬਣਾਉਂਦੇ ਆ। ਇਹਦੀ ਸੈਲਫ ਲਾਈਫ ਜਿਹੜੀ ਹੈ, ਸਾਡਾ ਬਣਿਆ ਭੁੱਗਾ ਜਿਹੜਾ 8 ਦਿਨ ਤੱਕ ਬੜੇ ਆਰਾਮ ਨਾਲ ਚੱਲਦਾ। ਦੂਸਰੀ ਆਈਟਮ ਹੈ ਲੋਹੜੀ ਦੇ ਉੱਤੇ ਖਜੂਰ। ਖਜੂਰ ਜਿਹੜੀ ਹੈ ਇਹ ਅੰਮ੍ਰਿਤਸਰ ਦੀ ਸੁਗਾਤ ਹੈ, ਖਾਸ ਕਰ ਅੰਮ੍ਰਿਤਸਰ 'ਚ ਹੀ ਬਣਦੀ। ਔਰ ਜਿਹੜੇ ਵੀ ਪੰਜਾਬੀ ਭਰਾ ਮੇਰੇ ਕੋਈ ਅੰਮ੍ਰਿਤਸਰ ਤੋਂ ਬਾਹਰ ਦੂਸਰੇ ਸਟੇਟਾਂ ਦੇ ਵਿੱਚ, ਦਿੱਲੀ, ਬੰਬਈ, ਕਲਕੱਤਾ, ਇਹਨਾਂ ਜਗ੍ਹਾ ਤੇ ਵੀ ਗਏ ਨੇ, ਉਹ ਵੀ ਸਾਡੇ ਕੋਲੋਂ ਖਜੂਰ, ਭੁੱਗਾ ਔਰ ਪਿੰਨੀ ਇਹ ਆਈਟਮਾਂ ਮੰਗਵਾਉਂਦੇ ਨੇ। ਤੇ ਇਹਦੇ ਨਾਲ ਇੱਕ ਚੌਥੀ ਆਈਟਮ ਮੇਰੀ ਅਸੀਂ ਬਣਾਉਂਦੇ ਹਾਂ ਜੀ ਸੋਹਣ ਗੱਚਕ। ਪਹਿਲੇ ਪ੍ਰਾਚੀਨ ਕਾਲ ਦੇ ਵਿੱਚ ਉਹ ਬਣਦਾ ਸੀ ਸੋਹਣ ਹਲਵਾ, ਗੋਲ ਔਰ ਮੋਟਾ। ਉਹਨੂੰ ਅੱਜ ਕੱਲ੍ਹ ਦੇ ਨੌਜਵਾਨ ਪਸੰਦ ਨਹੀਂ ਕਰਦੇ। ਉਹਦੀ ਜਗ੍ਹਾ ਤੇ ਅਸੀਂ ਉਹਨੂੰ ਗੱਚਕ ਦੇ ਤੌਰ ਤੇ ਤਿਆਰ ਕਰਨੇ ਆ, ਜਿਹੜੀ ਕਿ ਲੋਹੜੀ ਦੇ ਉੱਤੇ ਖਾਸ ਬੜੀ ਭਰਪੂਰ ਸਾਡੀ ਉਹ ਚੱਲਦੀ ਆ। ਬਾਕੀ ਮਠਿਆਈਆਂ ਵੀ ਚੱਲਦੀਆਂ, ਲੇਕਿਨ ਲੋਹੜੀ ਨੂੰ ਖਾਸ ਭੁੱਗਾ, ਖਜੂਰ, ਸੋਹਣ ਗੱਚਕ ਔਰ ਮਾਂਹ ਦੀ ਦਾਲ ਦੀ ਪਿੰਨੀ, ਇਹ ਆਈਟਮਾਂ ਬਹੁਤ ਭਰਪੂਰ ਚੱਲਦੀਆਂ।
ਇਸ ਲੋਹੜੀ Punjab ਦੀਆਂ ਇਨ੍ਹਾਂ ਮਿੱਠੀਆਂ ਪਰੰਪਰਾਵਾਂ ਨੂੰ ਆਪਣੇ ਅਜ਼ੀਜ਼ਾਂ ਨਾਲ ਸਾਂਝਾ ਕਰੋ ਅਤੇ ਹਰ ਪਲ ਨੂੰ ਖੁਸ਼ੀਆਂ ਦੀ ਮਿਠਾਸ ਨਾਲ ਭਰ ਦਿਓ। Sadda Punjab ਦੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ।